ਪਰਮ ਸਤਿਕਾਰਯੋਗ, ਮੈਂ ਹਾਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ ਤੇ ਪੇਸ਼ ਹੈ Sunday news analysis. ਪਹਿਲੀ ਖਬਰ ਹੈ ਕਿ ਕਾਂਗਰਸ ਪਾਰਟੀ ਦਿਨੋਂ ਦਿਨ ਡੁੱਬ ਰਹੀ ਹੈ। ਦਿੱਲੀ ਅਧਿਅਕਸ਼ ਅਰਵਿੰਦਰ ਸਿੰਘ ਲਵਲੀ ਨੇ ਕਾਂਗਰਸ ਪ੍ਰਧਾਨ ਦਿੱਲੀ ਆਪਣੇ ਅਸ- ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਇਸੇ ਤਰ੍ਹਾਂ ਲੁਧਿਆਣਾ ਜ਼ਿਲ੍ਹੇ ਤੋਂ ਰਵਨੀਤ ਸਿੰਘ ਬਿੱਟੂ ਨੇ ਕਾਂਗਰਸ ਪਾਰਟੀ ਤੋਂ ਅਸਤੀਫਾ ਦੇ ਕੇ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਗਏ ਨੇ ਤੇ ਉਹਨਾਂ ਨੂੰ ਟਿਕਟ ਵੀ ਬੀਜੇਪੀ ਵੱਲੋਂ ਲੁਧਿਆਣਾ ਲੋਕ ਸਭਾ ਲਈ ਮਿਲ ਗਈ ਹੈ। ਯੂਕਰੇਨ ਨੇ A T C M S ਜੋ ਡਰੋਨ ਨੇ, ਉਹਨਾਂ ਨਾਲ ਰੂਸ ਦੇ ਤਿੰਨ ਪ੍ਰਾਂਤਾਂ ਤੇ ਜ਼ਬਰਦਸਤ ਅਟੈਕ ਕੀਤਾ। ਇਸ ਡਰੋਨ ਹਮਲੇ ਨੇ ਤਬਾਹੀ ਮਚਾ ਦਿੱਤੀ ਹੈ ਰੂਸ ਦੇ ਵਿੱਚ। ਇਹ ਹਥਿਆਰ ਅਮਰੀਕਾ ਤੋਂ ਲਗਾਤਾਰ ਉਸ ਨੂੰ ਮਿਲ ਰਹੇ ਨੇ। ਰੂਸ ਦੇ ਵਿਦੇਸ਼ ਮੰਤਰਾਲੇ ਨੇ ਵੀ ਕਿਹਾ ਹੈ ਕਿ ਅਮਰੀਕਾ ਨੂੰ ਬਾਜ ਆਉਣ ਲਈ ਤਾਂ ਕਿ ਚੰਗੀ ਗੱਲ ਹੈ, ਨਤੀਜੇ ਦੇ ਭਿਆਨਕ ਭਿਆਨਕ ਨਿਕਲਣਗੇ ਜੇ ਉਹ ਨਾ ਬਾਜ ਆਇਆ। ਹੁਣ ਰੂਸ ਅਤੇ ਨਾਟੋ ਹਾਈਪਰਸੋਨਿਕ ਮਿਜ਼ਾਈਲਾਂ ਅਤੇ ਡਰੋਨਾਂ ਦੇ ਦੌਰ 'ਚ ਪਹੁੰਚ ਗਏ ਨੇ, ਜੋ ਕਿ ਬਹੁਤ ਖਤਰਨਾਕ ਗੱਲ ਹੈ। ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦਾ ਨਾਅਰਾ ਹੈ ਕਿ ਚਾਰ ਸੌ ਪਾਰ, ਜਦਕਿ ਇੰਡੀਆ ਗੱਠਜੋੜ ਦਾ ਕਹਿਣਾ ਹੈ ਕਿ ਚਾਰ ਸੌ ਤੇ ਹਾਰ ਤੇ ਵੱਧ ਤੋਂ ਵੱਧ ਸੀਟਾਂ ਇੱਕ ਸੌ ਪੰਜਾਹ ਭਾਰਤੀ ਜਨਤਾ ਪਾਰਟੀ ਨੂੰ ਮਿਲਣਗੀਆਂ। ਇਹ ਅਖਿਲੇਸ਼ ਯਾਦਵ ਵੀ ਕਹਿ ਰਿਹਾ ਹੈ ਔਰ ਰਾਹੁਲ ਗਾਂਧੀ ਵੀ ਕਹਿ ਰਿਹਾ ਹੈ ਤੇ ਮਮਤਾ ਬਨਰਜੀ ਵੀ ਇਹੀ ਕਹਿ ਰਹੀ ਹੈ। ਦੇਖੋ ਊਠ ਕਿਸ ਕਰਵਟ ਬੈਠਦਾ। ਪਰਸੋਂ ਮੰਗਲਵਾਰ ਨੂੰ ਅਰਵਿੰਦ ਕੇਜਰੀਵਾਲ, ਜੋ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਜੇਲ੍ਹ 'ਚ ਬੰਦ ਨੇ ਤੇ ਤਿਹਾੜ ਜੇਲ੍ਹ 'ਚ ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਮਾਨ ਉਹਨਾਂ ਨੂੰ ਫਿਰ ਮਿਲਣ ਜਾ ਰਹੇ ਨੇ। ਚੰਡੀਗੜ੍ਹ ਦੇ ਵਿੱਚ ਪੱਤਰਕਾਰ ਰਜਿੰਦਰ ਸਿੰਘ ਤੱਗੜ ਨੂੰ ਲੈ ਕੇ ਮੋਹਾਲੀ ਪ੍ਰੈਸ ਕਲੱਬ ਅਤੇ ਚੰਡੀਗੜ੍ਹ ਪ੍ਰੈਸ ਕਲੱਬ ਦੀ ਮੀਟਿੰਗ ਹੋਈ, ਜਿਸ ਵਿੱਚ ਰਜਿੰਦਰ ਸਿੰਘ ਤੱਗੜ ਤੇ ਮੋਹਾਲੀ ਪੁਲਿਸ ਵੱਲੋਂ ਦਰਜ ਕੇਸ ਨੂੰ ਰੱਦ ਕਰਨ ਦੀ ਗੱਲ ਕੀਤੀ ਗਈ ਤੇ ਨਿਖੇਧੀ ਕੀਤੀ ਗਈ ਕਿ ਪੁਲਿਸ ਨੇ ਝੂਠਾ ਕੇਸ ਬਣਾਇਆ। ਆਉਣ ਵਾਲੇ ਦੋ ਦਿਨ ਚ ਪੰਜਾਬ ਦੇ ਵਿੱਚ ਉਨੱਤੀ ਤੇ ਤੀਹ ਨੂੰ ਮੀਂਹ ਵੀ ਪੈ ਸਕਦਾ ਤੇ ਤੇਜ਼ ਹਵਾਵਾਂ ਪੰਜਾਹ ਕਿਲੋਮੀਟਰ ਦੀ ਲਗਭਗ ਸਪੀਡ ਤੇ ਚੱਲ ਸਕਦੀਆਂ ਨੇ। ਇਹ ਪੰਜਾਬ ਦੇ ਮੌਸਮ ਵਿਭਾਗ ਨੇ ਭਵਿੱਖਬਾਣੀ ਕੀਤੀ ਹੈ। ਤੇ ਖੰਨਾ ਦੀ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਜੋ ਅਨਾਜ ਮੰਡੀ ਹੈ, ਉਹਦੇ 'ਚ ਕਣਕ ਦੀ ਆਮਦ ਇਸ ਵੇਲੇ ਜ਼ੋਰਾਂ ਤੇ ਹੈ। ਮੰਡੀਆਂ 'ਚ ਲਿਫਟਿੰਗ ਵੀ ਯਕੀਨੀ ਬਣਾਉਣ ਲਈ ਜ਼ਿਲ੍ਹਾ ਪ੍ਰਸ਼ਾਸਨ ਪੱਬਾਂ ਭਾਰ ਹੋਇਆ ਪਿਆ ਹੈ। ਤੇ ਡਿਪਟੀ ਕਮਿਸ਼ਨਰ ਪਟਿਆਲਾ ਨੇ ਇਹ ਕਿਹਾ ਕਿ ਪਟਿਆਲਾ ਮੰਡੀ 'ਚ ਕਣਕ ਦੀ ਆਮਦ ਹੌਲੀ ਪੈ ਗਈ ਹੈ ਤੇ ਹੁਣ ਤੱਕ ਤੇਤੀ ਹਜ਼ਾਰ ਮੀਟ੍ਰਿਕ ਟਨ ਜਿਹੜੀ ਕਣਕ ਪਹੁੰਚ ਚੁੱਕੀ ਹੈ।
ਸੋਨੇ ਦੀ ਕੀਮਤਾਂ ਦਿਨੋਂ ਦਿਨ ਵਧ ਰਹੀਆਂ ਨੇ ਤੇ ਵੀਹ ਅਪ੍ਰੈਲ ਤੱਕ ਸੋਨੇ ਦੀ ਕੀਮਤ ਛਿਹੱਤਰ ਹਜ਼ਾਰ ਦੋ ਸੌ ਰੁਪਏ ਪ੍ਰਤੀ ਦਸ ਗ੍ਰਾਮ ਸੀਗੀ, ਜਦਕਿ ਚਾਂਦੀ ਦੀ ਕੀਮਤ ਪਚਾਸੀ ਹਜ਼ਾਰ ਨੌ ਸੌ ਪ੍ਰਤੀ ਕਿਲੋ। ਹੁਣ ਲੋਕ ਇਨਵੈਸਟ ਜੋ ਕਰਨਾ ਚਾਹੁੰਦੇ ਨੇ, ਉਹ ਸੋਨਾ ਤੇ ਚਾਂਦੀ ਦੇ ਵਿੱਚ ਕਾਫੀ ਹੱਦ ਤੱਕ ਕਰ ਰਹੇ ਨੇ। ਭਾਰਤ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਕਿਹਾ ਕਿ ਭਾਰਤ ਤੇ ਚੀਨ ਵਿਚਾਲੇ ਗੱਲਬਾਤ ਠੀਕ ਦੌਰ ਵਿੱਚ ਚੱਲ ਰਹੀ ਹੈ, ਚੰਗੇ ਢੰਗ ਨਾਲ ਚੱਲ ਰਹੀ ਹੈ। ਜੋ ਸਰਹੱਦੀ ਵਿਵਾਦ ਨੇ, ਉਹਨਾਂ ਦਾ ਹੱਲ ਕਰ ਲਿਆ ਜਾਏਗਾ, ਪਰ ਭਾਰਤ ਕਦੇ ਝੁਕੇਗਾ ਨਹੀਂ। ਪੰਜਾਬ 'ਚ ਆਮ ਆਦਮੀ ਪਾਰਟੀ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਹੁੰਜਾ ਫੇਰੂ ਜਿੱਤ ਦੀ ਗੱਲ ਕਰ ਰਹੀ ਹੈ ਤੇ ਦਾਅਵਾ ਵੀ ਕਰਦੀ ਹੈ। ਹੁਣ ਇਸ ਨੇ ਅੱਜ ਬਿਆਸੀ ਨਵੇਂ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਪੰਜਾਬ ਦੇ ਵਿੱਚ ਆਪਣੀ ਪਾਰਟੀ ਦੀਆਂ ਦਾ ਤੇ, ਪਰ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਇਸ ਦੀ ਹਾਲਤ ਵੀ ਦੂਸਰੀਆਂ ਪਾਰਟੀਆਂ ਵਰਗੀ ਹੀ ਹੈ। ਇਹਦਾ ਕਾਰਨ ਇਹ ਹੈ ਕਿ ਹੁਣ ਪਹਿਲਾਂ ਵਰਗੀ ਇਹਦੀ ਪੋਜੀਸ਼ਨ ਨਹੀਂ ਰਹੀ। ਲੋਕ ਹੁਣ ਆਮ ਆਦਮੀ ਪਾਰਟੀ ਨੂੰ ਦੂਸਰੀਆਂ ਪਾਰਟੀਆਂ ਵਰਗੀ ਹੀ ਇੱਕ ਆਮ ਪਾਰਟੀ ਮੰਨ ਰਹੇ ਨੇ। ਤੇ ਇਸ ਦੇ ਨਾਲ ਹੀ ਖਬਰਾਂ ਦੀ ਸਮਾਪਤੀ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।